ਕੌਣ ਕਹਿੰਦਾ ਗੋਰਿਆਂ ਦੇ ਵਿੱਚ ਅਮ, ਅੰਧ ਵਿਸ਼ਵਾਸ ਨਹੀਂ ਹੁੰਦਾ? ਤੁਹਾਨੂੰ ਮੈਂ ਵਿਖਾਉਣਾ ਅੰਧ ਵਿਸ਼ਵਾਸ। ਹਰੇਕ ਦੁਨੀਆ ਨੇ ਕੋਈ ਨਾ ਕੋਈ ਆਪਣਾ ਫੇਥ ਕ੍ਰੀਏਟ ਕੀਤਾ। ਇੱਧਰ ਦੇਖਿਓ, ਇਹ ਆਹ ਲਓ, ਆਹ ਲੋਕ ਬੱਝੇ ਆ। ਇਹਦੇ ਪਿੱਛੇ ਇਹਨਾਂ ਦਾ ਕੀ ਰੀਜ਼ਨ ਹੈ, ਕੀ ਵਜ੍ਹਾ ਹੈ, ਪਰ ਕੋਈ ਨਾ ਕੋਈ ਲੌਜਿਕ ਨਹੀਂ ਹੈਗਾ। ਬਸ ਇੱਕ ਵਿਸ਼ਵਾਸ ਬਣਾਇਆ ਵਾ ਕਿ ਸਾਡਾ ਪਿਆਰ ਬੱਝਿਆ ਰਹੇ, ਜਿਵੇਂ ਜਿੰਦਰਾ ਬੱਝਾ ਰਹਿੰਦਾ। ਦੇਖੋ, ਦੁਨੀਆ ਦੇ ਵਿੱਚ ਕਿਤੇ ਨਾ ਕਿਤੇ ਹਰੇਕ ਚੀਜ਼ ਪਈ ਹੋਈ ਆ ਕਿਤੇ ਨਾ ਕਿਤੇ। ਇੱਕ ਪਾਸੇ ਲੰਡਨ ਆਈ ਆ ਪੂਰਾ ਵਿਊ, ਤੇ ਦੂਜੇ ਪਾਸੇ ਇਹ ਚੀਜ਼ ਵੀ ਕਿਤੇ ਨਾ ਕਿਤੇ ਨੁੱਕਰੇ ਲੁਕੀ ਹੋਈ। ਮੇਰੀ ਇਹਦੇ ਤੇ ਨਿਗਾਹ ਪੈ ਗਈ ਤੇ ਮੈਂ ਇਹਨੂੰ ਸ਼ੇਅਰ ਕੀਤਾ ਤੁਹਾਡੇ ਨਾਲ। ਆਹ ਦੇਖੋ, ਇੰਨੀ ਅਲਟਰਾ ਮਾਡਰਨ ਦੁਨੀਆ ਦੇ ਵਿੱਚ ਇਹ ਚੀਜ਼ ਕਿਤੇ ਨਾ ਕਿਤੇ ਨੁੱਕਰੇ ਪਈਆਂ ਹੋਈਆਂ। ਆਹ ਦੇਖੋ, ਸਾਰਾ ਵਿਊ ਕਿੰਨਾ ਸੋਹਣਾ ਹੈ, ਪਰ ਇਹ ਵੀ ਆਪਣਾ ਆਪ ਕੋਈ ਨਾ ਕੁਝ ਸਮੋਕ।